ਦੇ ਦੇਖਦੇ ਕੋ ਅਨਫੋਰਚੂਨੇਟ ਗੱਲ ਹੈ ਡੈਮੋਕ੍ਰੇਸੀ ਦੇ ਵਿੱਚ ਸਪੈਸ਼ਲੀ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ ਇਹਦੇ ਵਿੱਚ ਜਿਹੜਾ ਲੀਡਰ ਆਫ ਦੀ ਆਪੋਜੀਸ਼ਨ ਹੁੰਦਾ ਹੈ ਉਹ ਉਸ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਹੈ ਜੇ ਸ਼ੈਡੋ ਚੀਫ ਮਿਨਿਸਟਰ ਨੂੰ ਜਾਂ ਲੀਡਰ ਆਫ ਦੀ ਆਪੋਜੀਸ਼ਨ ਇਸ ਕਿਸਮ ਦੀ ਬਰਿਆਦਾ ਦੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਹਨ ਮੈਂ ਸਭ ਨੇ ਇਸ ਤੋਂ ਵੱਡੀ ਅਫਸੋਸਨਾਕ ਗੱਲ ਕੀਤੀ ਹੋ ਜਾਂਦੀ ਕੀ ਅਸੀਂ ਪੰਜਾਬ ਦੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ ਚੀਮਸਟ ਪੰਜਾਬ ਕਿਸ ਕਿਸਮ ਦਾ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਇਹਨਾਂ ਤੇ ਇਲਜ਼ਾਮ ਵੇਖੋ ਆਪੋਜੀਸ਼ਨ ਦਾ ਕੰਮ ਹੈ ਗਵਰਨਮੈਂਟ ਨੂੰ ਪਿੰਡ ਡਾਊਨ ਕਰਕੇ ਰੱਖਣਾ ਜਿਹੜੇ ਜੋ ਵੀ ਤੁਸੀਂ ਕੱਲ ਵੇਖੋ ਕੱਲ ਨੌਜਵਾਨ ਬੱਚੇ ਤੇਨਾਂ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਫਿਰੋਜ਼ਪੁਰ ਚ ਅਸੀਂ ਪਹਿਲੇ ਦਿਨੋਂ ਬੀਏਸੀ ਦੀ ਕਮੇਟੀ ਚ ਵੀ ਗੱਲ ਕਹੀ ਸਪੀਕਰ ਸਾਹਿਬ ਨੂੰ ਸਪੀਕਰ ਸਾਹਿਬ ਸਾਰਿਆਂ ਨੂੰ ਵੱਡਾ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਬਟ ਉਹਨਾਂ ਸਾਰਿਆਂ ਨੂੰ ਵੱਡਾ ਮਸਲਾ ਲਾਅ ਐਂਡ ਆਰਡਰ ਤੇ ਉਹਦੇ ਚ ਤੁਸੀਂ ਡਿਸਕਸ਼ਨ ਦਾ ਵਕਤ ਵੇਖੋ ਡਿਸਕਸ਼ਨ ਨਹੀਂ ਹੋਈ ਕਿੱਥੇ ਉਹ ਲਾਰੈਂਸ ਵਿਸ਼ਨ ਹੋਈ ਤੋਂ ਲੈ ਕੇ ਤੁਸੀਂ ਹਰ ਰੋਜ਼ ਵੇਖ ਰਹੇ ਹੋ ਕੀ ਕੀ ਇੱਥੇ ਕੰਮ ਹੋ ਰਿਹਾ ਹੈ ਫਰੋਤੀਆਂ ਦਾ ਇੰਨਾ ਭਾਰੀ ਜ਼ੋਰ ਹੈ ਕੋਈ ਇਨਵੈਸਟਰ ਡਰਦਾ ਪੰਜਾਬ ਚ ਨਹੀਂ ਆ ਰਿਹਾ ਜਿਹੜੇ ਲੋਕ ਪੰਜਾਬ ਚ ਜਿਨ੍ਹਾਂ ਦੀ ਇਨਵੈਸਟਮੈਂਟਸ ਵੀ ਹੈ ਨੇ ਉਹ ਵੀ ਪੰਜਾਬ ਛੱਡ ਕੇ ਬਾਹਰ ਜਾ ਰਹੇ ਤੋਂ ਇੱਕ ਚੀਫ ਮਿਨਿਸਟਰ ਇਸ ਤੇ ਉਹ ਵੀ ਬੈਂਸ ਸਮੇਂ ਨਾ ਕਿ ਅਚੀਵ ਮਿਨਿਸਟਰ ਉਸ ਪੋਜੀਸ਼ਨ 'ਚ ਨਹੀਂ ਸੀ ਜਿਸ ਅਚੀਵ ਮਿਨਿਸਟਰ ਨੂੰ ਜਿਸ ਪੋਜੀਸ਼ਨ 'ਚ ਆ ਕੇ ਬਿਆਨ ਦੇਣਾ ਚਾਹੀਦਾ ਆਈ ਥਿੰਕ ਸੋ देयर ਵਾਸ ਸਮਥਿੰਗ ਸੀਰੀਅਸਲੀ ਰੋਂ ਕਾਲ ਦਾ ਜਿਹੜਾ ਉਹਨਾਂ ਦਾ ਐਟੀਟਿਊਡ ਸੀ ਇਟ ਸ਼ੋਡ ਹੀ ਵਾਸ ਨੋਟ ਇਨ ਅ ਨਾਰਮਲ ਪੋਜੀਸ਼ਨ ਮੈਨੂੰ ਨਾਰਮਲ ਨਹੀਂ ਸੀ ਜਾਪ ਇਹ ਅਬਨਾਰਮਲ ਜਾਪ ਰਿਹਾ ਸੀ ਤੁਸੀਂ ਵੇਖੋ ਕਿਸ ਕਿਸਮ ਦਾ ਬੈਲ ਆਇਆ ਪਲੋਟ ਲੀਗਲ ਕਰਤੇ ਨੇ ਕੌਲੀ ਲੀਗਲ ਸੋ ਇਸ ਕਿਸਮ ਦੇ ਕੰਮ ਨੇ ਸੋ ਅੱਜ ਵੀ ਅਸੀਂ ਬਹੁਤ ਸਾਰੇ ਇਸ ਕਿਸਮ ਦੇ ਮਸਲੇ ਉਠਾਵਾਂਗੇ ਚਲੋ ਇਹ ਜੋ ਮਰਜ਼ੀ ਕਰਦੇ ਰਹਿਣ ਇਹੀ ਇਹ ਕਾਰਨ ਬਣਿਆ ਜੋ ਚੀਫ ਮਿਨਿਸਟਰ ਦਾ ਇਹ ਤੌਰ ਤਰੀਕਾ ਇਹਨਾਂ ਦੀ ਜਿਹੜੀ ਭਾਸ਼ਾ ਹੈ ਇਹਨਾਂ ਦਾ ਜਿਹੜਾ ਕੰਡਕਟ ਹੈ ਹਾਊਸ ਦੇ ਵਿੱਚ ਤੇ ਆਊਟ ਆਫ ਹਾਊਸ ਉਹਦਾ ਕਾਰਨ ਨਹੀਂ ਬਣਿਆ ਕਿ 92 ਤੋਂ ਬਤੀਆਂ ਤੇ ਆ ਗਏ ਜੇ ਇਹਨਾਂ ਨੂੰ ਅਜੇ ਵੀ ਨਹੀਂ ਸਮਝ ਆਂਦੀ ਤੇ ਅਸੀਂ ਵੈਲਕਮ ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਹੀ ਕੰਟੀਨਿਊ ਕਰੋ ਆਨ देयर ਟਾਈਮ ਦੇ ਵਿੱਚ ਇਹ ਬਤੀਆਂ ਤੋਂ ਦਸਾਂਵਰਾਂ ਤੇ ਰਹਿ ਜਾਣ। ਅੱਛਾ ਬਾਜੋ ਐਸਆਈ ਬੋਰਡ ਸਿੰਘ ਦਾ ਮਸਲਾ ਬੜਾ ਉੱਠਿਆ ਸੀਗਾ। ਸਪੀਕਰ ਕੱਲ ਬੈਕਆਊਟ ਕਰਕੇ ਨਹੀਂ ਕਹਿੰਦੇ ਮੈਂ ਤਾਂ ਕੱਲੀ ਰਿਪੋਰਟ ਕਰਕੇ ਕੈਨਸਲ ਦੇਖੋ ਅੱਜ ਸਪੀਕਰਸ ਗਰੁੱਪ ਦੇ ਵਿੱਚ ਸਪੀਕਰ ਸਾਹਿਬ ਨਾਲ ਗੱਲ ਕਰਾਂਗਾ। ਸਪੀਕਰ ਸਾਹਿਬ ਇਹਦੇ ਵਿੱਚ ਖੁਦ ਡਿਸੀਜਨ ਨਹੀਂ ਲੈ ਸਕਦੇ। ਕਿਉਂਕਿ ਸਪੀਕਰ ਸਾਹਿਬ ਨੇ ਸਾਰੇ ਹਾਊਸ ਨੂੰ ਕੰਫਿਡੈਂਸ਼ੀਅਲ ਆ। ਇਹ ਯੂਨੀਨਮਸ ਫੈਸਲਾ ਜਿਹੜਾ ਹੈ ਬੋਰਡ ਸਿੰਘ ਵਾਲਾ ਇਹ ਹਾਊਸ ਨੇ ਕੀਤਾ। ਉਸ ਤੋਂ ਬਾਅਦ ਸਪੀਕਰ ਸਾਹਿਬ ਦੇ ਹੱਥੇ 'ਚ ਨਹੀਂ ਰਹਿ ਗਿਆ। ਇਹ ਜੋ ਕੁਝ ਵੀ ਕੀਤਾ ਇਹ ਗਿਆ ਸਮਝੋ ਅਨ ਕਨਸਟੀਟਿਊਸ਼ਨਲ ਸਪੀਕਰ ਸਾਹਿਬ ਨੂੰ ਜਿੰਨਾ ਚਿਰ ਹਾਊਸ ਨੂੰ ਕੰਫੀਡੈਂਸ ਨਹੀਂ ਸੀ ਲੈ ਸਕਦਾ ਕੰਮ ਨਹੀਂ ਸੀ ਕਰ ਸਕਦਾ ਅੱਜ ਮੈਂ ਪੁਆਇੰਟ ਇਹ ਚੁੱਕਾਂਗਾ ਸਪੀਕਰ ਸਾਹਿਬ ਕੋ ਕਿ ਸਪੀਕਰ ਸਾਹਿਬ ਤੁਹਾਡੇ ਕੋਲ ਪਾਵਰ ਹੈ ਨਹੀਂ ਇੱਕ ਵਾਰ ਤੁਸੀਂ ਸਾਰੇ ਹਾਊਸ ਦਾ ਓਪੀਨੀਅਨ ਲੈ ਕੇ ਉਹਨਾਂ ਨੂੰ ਸਰਬਸੰਮਤੀ ਨਾਲ ਕੰਮ ਕੀਤਾ ਹੈ ਹਾਊਸ ਦੇ ਕੋਲ ਤਾਕਤ ਹੈ ਤੁਹਾਡੇ ਕੋਲ ਹੁਣ ਤਾਕਤ ਨਹੀਂ ਰਹਗੀ ਕੱਲ ਤੁਸੀਂ ਜੋ ਜਿਸਨ ਡੀਜੀਪੀ ਨੂੰ ਸਮਨ ਕੀਤਾ ਉਹ ਸਭਾਤ ਵੀ ਆਪਣੇ ਆਪ ਹੀ ਫਿਰ ਹਾਊਸ ਫਿਰ ਹਾਊਸ ਦੇ ਕੋਲ ਸਰਵ ਸੰਮਤੀ ਕਰਵਾਉਂਦਾ ਕਿ ਫਿਰ ਆਪਣੇ ਆਪ ਹੀ ਕਰ ਲੈਂਦੇ ਸੀ ਉਹਨਾਂ ਦੀ ਆਡੀਓ ਵੀ ਉਹਨਾਂ ਦੇ ਘਰ ਦੀ ਇੱਕ ਵਾਇਰਲ ਹੋ ਰਹੀ ਆ ਉਹ ਸਪਾਲਸ ਸਿੰਘ ਖਹਿਰਾ ਵੱਲੋਂ ਵੀ ਚੱਕੀ ਜਾ ਰਹੀ ਹੈ ਚਲੋ ਉਹ ਚੀਜ਼ਾਂ ਵੇਖੋ ਜਿਹੜੀਆਂ ਇਹ ਚੀਜ਼ਾਂ ਨੇ ਇਹ ਪ੍ਰੋਪਰਟੀ ਤੋਂ ਲੈ ਕੇ ਵੀ ਤਲਕੀ ਜਿਹੜੀ ਜਿਹੜੀ ਐਲਓਸੀ ਦਾ ਬਿੱਲ ਪਾਸ ਹੋਇਆ ਉਸ ਤੋਂ ਬਾਅਦ ਵੀ ਤੁਹਾਡਾ ਕਿਤੇ ਨਾ ਕਿਤੇ ਕਲਕੀ ala ਵੀ ਤੁਹਾਡੇ ਨਾਲ ਵੀ ਤਲਕੀ ਵੇਖੋ ਤਲਕੀ ਤਾਂ ਆਤਮ ਮਜਬੂਰ ਹੈ ਇਹਨਾਂ ਦਾ ਸੀਐਮ ਜਿਹੜਾ ਤੁਹਾਨੂੰ ਮੈਂ ਦੱਸਿਆ ਹੀ ਵਾਸ ਨਾਟ ਨਾਰਮਲ ਪੰਜਾਬ ਦੇ ਲੋਕ ਅੰਡਰਸਟੈਂਡ ਕਰਦੇ ਹੋਣਗੇ ਮੈਂ ਕਹਿਣਾ ਕੀ ਚਾਹੁੰਦਾ ਕੋਈ ਨਾਰਮਲ ਬੰਦੇ ਨਾਲ ਤੇ ਬਹਿਸ ਹੋ ਸਕਦੀ ਹੈ ਅਬਨਾਰਮਲ ਨਾਲ ਕੀ ਕਰੀਏ ਕਿ ਕੋਈ ਪਹਿਲੀ ਵਾਰ ਨਹੀਂ ਹੈ ਲੰਚ ਤੋਂ ਪਹਿਲੇ ਠੀਕ ਠਾਕ ਸਨ ਲੰਚ ਤੋਂ ਬਾਅਦ ਮੈਨੂੰ ਨਹੀਂ ਪਤਾ ਇਹਨਾਂ ਨੂੰ ਕੀ ਹੋਇਆ ਉਹ ਸਾਰਾ ਪੰਜਾਬ ਬਹੁਤ ਚੰਗੀ ਤਰ੍ਹਾਂ ਇਹਨਾਂ ਦੇ ਤੌਰ ਤਰੀਕੇ ਇਹਨਾਂ ਦੇ ਜੈਸਚਰਸ ਇਹਨਾਂ ਦਾ ਜਿਹੜਾ ਆਪੋਜੀਸ਼ਨ ਨੂੰ ਧਮਕਾਉਣ ਦਾ ਟੰਗ ਹੈ ਡਰਾਂ ਦਾ ਟੰਗ ਹੈ ਜੀ ਉਹ ਜਿਹੜਾ ਹੈ ਲੋਕਾਂ ਨੇ ਵੇਖ ਹੀ ਲਿਆ ਮੈਂ ਤੁਹਾਨੂੰ ਦੱਸਿਆ 92 ਤੋਂ ਬੱਤੀਆਂ ਤੇ ਆ ਗਏ ਨੇ ਬੱਤੀਆਂ ਤੋਂ ਦੱਸਾਂ ਪਾਰ ਤੇ ਤੁਰ ਜਾਣਗੇ ਆ ਆਖਰੀ ਦਿਨ ਤੁਸੀਂ ਬੀਐਸਸੀ ਦੀ ਮੀਟਿੰਗ ਦੇ ਦਿਨ ਬਤਾਉਣ ਦੀ ਗੱਲਬਾਤ ਕਰੋਗੇ ਕਿ ਦਿਨ ਬਤਾਓ ਤੁਸੀਂ ਸਮਝਦੇ ਹੋ ਕਿ ਇਹਨਾਂ 'ਚ ਤਾਕਤ ਹੈ ਇਹਨਾਂ ਕੋ ਫੇਸ ਕਰਨ ਦੀ ਤਾਕਤ ਹੀ ਨਹੀਂ ਇਹ ਭੱਜਣਾ ਚਾਹੁੰਦੇ ਤੇ ਕਨਸਟੀਟਿਊਸ਼ਨਲ ਮਜਬੂਰੀ ਹੈ 6 ਮਹੀਨਿਆਂ ਦੇ ਵਿੱਚ ਹਾਊਸ ਪਿਛਲੀ ਵਾਰ ਮਾਰਚ 'ਚ ਮਿਲਿਆ ਸੀ ਸਤੰਬਰ ਤੱਕ ਇਹਨਾਂ ਦੀ ਮਜਬੂਰੀ ਬਣ ਗਈ ਹੈ ਇਹ ਤੇ ਜੇ ਇਹਨਾਂ ਦਾ ਵਾਸ ਚੱਲਦਾ ਤੇ 1 ਘੰਟਾ ਵੀ ਇਹਨਾਂ ਹੌਸ ਨਹੀਂ ਸੀ ਅਤੇ ਅਖੀਂ ਕਹਿੰਦੇ ਨੇ ਕਨਵਿਨ ਕਰਦਾ ਇਹਨਾਂ ਦੀ ਇੱਕ ਕਨਸਟੀਟਿਊਸ਼ਨਲ ਮਜਬੂਰੀ ਹੈ ਕਿੰਨੀ ਕਿ ਸੁਣਵਾਈ ਇਹ ਤੇ ਜੇ ਤੇ ਸਪੀਕਰ ਵਿਧਾਨ ਸਭਾ ਦਾ ਇੱਕ ਐਸਐਸ ਹੀ ਵਾਸੇ ਹੜੇ ਕੱਢਦਾ ਫਿਰਦਾ ਸਾਰੇ ਹਾਊਸ ਨੂੰ ਬੇਨਤੀ ਕਰਦਾ ਫਿਰਦਾ ਉਹਦੀ ਬੇਨਤੀ ਕਬੂਲੀ ਦੀ ਜਾਂਦੀ ਤੁਸੀਂ ਵੇਖੋ ਉੱਥੇ